ਘਰ ਜਿਹੜਾ ਪੂਰਾ ਸੜ ਕੇ ਜਿਹੜਾ ਤਹਿਸ ਨਹਿਸ ਹੋ ਜਾਂਦਾ ਹੈ। ਘਰ ਦੇ ਵਿੱਚ ਦੋ ਜਿਹੜੇ ਕਮਰੇ ਬਣੇ ਹੋਏ ਨੇ, ਪੂਰਾ ਗਰੀਬ ਪਰਿਵਾਰ ਹੈ।
ਲੜਾਈ ਲੱਗਣ ਵਾਲੀ ਆਂਦੇ ਲੜਾਈ ਲੱਗਣੀ ਹੈ, ਕੁੜੀਆਂ ਜਵਾਨਾਂ ਲੈ ਕੇ ਚੱਲ ਜਾਓ ਬਾਰਡਰ ਤੋਂ। ਇੱਥੇ ਚਲੇ ਕਿਸੇ ਦੇ ਘਰ ਰਹਿੰਦੇ ਆਪਾਂ, ਸਾਰਾ ਸਮਾਨ ਸਮੂਨ ਮਿਹਨਤ ਨਾਲ ਬਣਾਇਆ ਸੀ ਅਸੀਂ। ਇੱਥੇ ਮਗਰੋਂ ਅੱਗ ਲੱਗ ਗਈ, ਅਸੀਂ ਕੁੜੀਆਂ ਲੈ ਕੇ ਜਦੋਂ ਚੱਲ ਗਏ, ਪਤਾ ਨਹੀਂ ਲੱਗਾ ਕਿੱਦਾਂ ਲੱਗੀ ਹੈ। ਮੁੰਡੇ ਆਪਣੇ ਬੱਚੇ ਜੋਗੇ ਭਰਤੀ ਜੋਗੇ ਪੈਸੇ ਰੱਖੇ, ਉਹ ਵੀ ਸੜ ਗਏ ਸਾਰੇ।
ਕਿੰਨੇ ਬੱਚੇ?
40-50 ਰੁਪਏ ਹਜ਼ਾਰ ਹੀ ਸੜ ਗਿਆ। ਬੱਚੇ ਮੇਰੇ ਤਿੰਨ ਨੇ।
ਇਹ ਬੱਚੇ ਸਾਰੇ ਉੱਥੇ ਚਲੇ ਗਏ ਸੀ ਆਪਣੇ ਨਾਨੀ ਘਰ, ਤੇ ਮੈਂ ਕਿਹਾ ਚਲੋ ਮੈਂ ਤੇ ਮੁੰਡਾ ਗਾਂ ਤੇ ਚਲੋ ਇੱਥੇ ਚੱਕਰ ਚੁੱਕਰ ਮਾਰਦਾ ਰਹਿੰਦਾ। ਤੇ ਰਾਤੀ ਮੈਂ ਸਵੇਰੇ ਨਹਾਤਾ ਹੀ ਆ ਤੇ ਛੋਟੇ ਭਰਾ ਦਾ ਫੋਨ ਆ ਗਿਆ, ਕਹਿੰਦਾ ਡੇਰੇ ਤੇ ਅੱਗ ਲੱਗੀ ਹੈ। ਮੈਂ ਸੋਚਿਆ ਉੱਦਾਂ ਨਾਰਮਲ ਲੱਗੀ ਹੋਣੀ, ਜਿੱਦਾਂ ਲੋਕ ਇਸ ਮੌਕੇ ਪੈਲੀਆਂ 'ਚ ਲਾਉਂਦੇ ਆ, ਨਾੜਾਂ ਨੂੰ ਅੱਗ ਲਾਉਂਦੇ ਆ। ਇਹਨੇ ਫੋਨ ਕੀਤਾ, ਕਹਿੰਦਾ ਗੱਡੀ ਲੈ ਕੇ ਆ, ਗੱਡੀ ਮੰਗਵਾ, ਅੱਗ ਬਹੁਤ ਜ਼ਿਆਦਾ ਲੱਗੀ ਹੈ।
ਜਿਸ ਵਕਤ ਭਾਰਤ ਤੇ ਪਾਕਿਸਤਾਨ ਦੀ ਯੁੱਧ ਦਾ ਜਿਹੜਾ ਆਵਾਜ਼ ਆਉਂਦੀ ਹੈ, ਗੁਰੂ ਘਰ ਦੇ ਵਿੱਚ ਵੀ ਅਨਾਉਂਸਮੈਂਟ ਹੁੰਦੀ ਹੈ, ਤਾਂ ਲੋਕ ਵੀ ਜਿਹੜੇ ਸਹਿਮ ਦੇ ਮਾਹੌਲ ਦੇ ਵਿੱਚ ਹੋ ਜਾਂਦੇ ਤੇ ਲੋਕ ਆਪਣੇ ਘਰ ਜਿਹੜੇ ਨੇ ਉਹ ਬਿਲਕੁਲ ਜਿਹੜਾ ਬਾਰਡਰ ਤੋਂ ਛੱਡ ਜਾਂਦੇ ਨੇ। ਬਾਰਡਰ ਜਿਹੜਾ ਸਾਹਮਣੇ ਹੈ ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੀ ਡਿਫੈਂਸ ਜਿਹੜੀ ਲੱਗੀ ਹੋਈ ਹੈ, ਚੌਂਕੀਆਂ ਵੀ ਨੇ, ਸਾਹਮਣੇ ਜਿਹੜਾ ਬਾਰਡਰ ਹੈ। ਤਾਂ ਬਾਰਡਰ ਤੇ ਜਿਹੜੇ ਘਰ ਨੇ ਲੋਕ, ਉਹ ਘਰ ਜਿਹੜੇ ਆਪਣੇ ਤਾਲੇ ਮਾਰ ਕੇ ਤਾਂ ਲੋਕ ਆਪਣੇ ਆਪਣੇ ਰਿਸ਼ਤੇਦਾਰਾਂ ਕੋਲ ਚਲ ਜਾਂਦੇ ਨੇ। ਜਿਸ ਵਕਤ ਰਿਸ਼ਤੇਦਾਰਾਂ ਕੋਲ ਜਾਂਦੇ ਨੇ, 3 ਦਿਨ ਤੋਂ ਘਰ ਜਿਹੜਾ ਬੰਦ ਹੁੰਦਾ ਹੈ, ਤਾਂ ਘਰ ਦੇ ਬਾਅਦ ਵਿੱਚ ਆਣ ਕੇ ਦੇਖਦੇ ਨੇ ਤੇ ਕੀ ਹਾਲਾਤ ਜਿਹੜੇ ਬਣ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ, ਘਰ ਜਿਹੜਾ ਪੂਰਾ ਸੜ ਕੇ ਜਿਹੜਾ ਤਹਿਸ ਨਹਿਸ ਹੋ ਜਾਂਦਾ ਹੈ। ਘਰ ਦੇ ਵਿੱਚ ਦੋ ਜਿਹੜੇ ਕਮਰੇ ਬਣੇ ਹੋਏ ਨੇ, ਪੂਰਾ ਗਰੀਬ ਪਰਿਵਾਰ ਹੈ। ਤਾਂ ਘਰ ਜਿਹੜਾ ਬਿਲਕੁਲ ਜਿਹੜਾ ਸੜ ਕੇ ਉਹ ਸਵਾਹ ਹੋ ਚੁੱਕਾ ਹੈ। ਤਾਂ ਘਰ ਦੇ ਵਿੱਚ ਜਿਹੜੇ ਮੌਜੂਦ ਔਰਤ ਸਨ, ਪੀੜਤ ਔਰਤ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਕਿਵੇਂ ਦੇ ਹਾਲਾਤ ਜਿਹੜੇ ਬਣ ਗਏ ਸਾਰੇ?
ਇਹ ਲੜਾਈ ਲੱਗਣ ਵਾਲੀ ਆਂਦੇ ਲੜਾਈ ਲੱਗਣੀ ਹੈ, ਕੁੜੀਆਂ ਜਵਾਨਾਂ ਲੈ ਕੇ ਚੱਲ ਜਾਓ ਬਾਰਡਰ ਤੋਂ। ਇੱਥੇ ਚਲੇ ਕਿਸੇ ਦੇ ਘਰ ਰਹਿੰਦੇ ਆਪਾਂ, ਸਾਰਾ ਸਮਾਨ ਸਮੂਨ ਮਿਹਨਤ ਨਾਲ ਬਣਾਇਆ ਸੀ ਅਸੀਂ। ਇੱਥੇ ਮਗਰੋਂ ਅੱਗ ਲੱਗ ਗਈ, ਅਸੀਂ ਕੁੜੀਆਂ ਲੈ ਕੇ ਜਦੋਂ ਚੱਲ ਗਏ, ਪਤਾ ਨਹੀਂ ਲੱਗਾ ਕਿੱਦਾਂ ਲੱਗੀ ਅੱਗ। ਇਹ ਅਸੀਂ ਬੜੀ ਮਿਹਨਤ ਨਾਲ ਸਮਾਨ ਬਣਾਇਆ ਏ ਤੇ ਮਗਰੋਂ ਇਹ ਅੱਗ ਲੱਗ ਗਈ।
ਪਤਾ ਨਹੀਂ ਲੱਗਾ ਕਿਸ ਚੀਜ਼ ਦਾ?
ਪਤਾ ਨਹੀਂ ਲੱਗਾ ਇਹਦਾ ਕੱਖ ਨਹੀਂ ਸਾਨੂੰ ਪਤਾ ਲੱਗਾ। ਅਸੀਂ ਤੇ ਮੈਂ ਆਪਣੇ ਪੇਕੇ ਗਈ ਕੁੜੀਆਂ ਲੈ ਕੇ।
ਘਰ ਦੇ ਵਿੱਚ ਕੋਈ ਵੀ ਨਹੀਂ ਸੀ ਉਸ ਟਾਈਮ?
ਘਰ ਦੇ ਵਿੱਚ ਕੋਈ ਨਹੀਂ, ਸਾਰੇ ਲੜਾਈ ਤੋਂ ਡਰਦੇ ਭੱਜ ਗਏ ਹਾਂ ਵੀ ਲੜਾਈ ਲੱਗ ਜਾਣੀ, ਅਰੇ ਕੀ ਬਣ ਜਾਣਾ, ਆਪਣੇ ਬੱਚੇ ਲੈ ਜਾਈਏ, ਬੱਚੇ ਬਚ ਜਾਣਗੇ ਸਾਡੇ।
ਤੁਸੀਂ ਘਰ ਦਾ ਜ਼ਰੂਰੀ ਸਮਾਨ ਨਹੀਂ ਲੈ ਕੇ ਗਏ ਕੋਈ?
ਬੱਚੇ ਕੋਈ ਵੀ ਕੁਛ ਵੀ ਨਹੀਂ ਲੈ ਕੇ ਗਏ ਆਪਾਂ ਤੇ ਕੁੱਖ ਵੀ ਨਹੀਂ ਲੈ ਕੇ ਗਈ, ਸਾਰਾ ਕੁਛ ਇੱਥੇ ਹੀ, ਕੱਪੜੇ ਪੈਸਾ ਧੇਲਾ ਜਿੰਨਾ ਸਾਰਾ ਕੁਛ ਰੱਖ ਗਏ ਆਪਾਂ।
ਕੱਪੜੇ ਕੱਪੜੇ ਕੁਪੜੇ ਵੈਸੇ ਖੜੇ ਹੋਏ
ਜਿੰਨੇ ਮੁੰਡੇ ਆਪਣੇ ਬੱਚੇ ਜੋਗੇ ਭਰਤੀ ਜੋਗੇ ਪੈਸੇ ਰੱਖੇ, ਉਹ ਵੀ ਸੜ ਗਏ ਸਾਰੇ।
ਕਿੰਨੇ ਬੱਚੇ ਆ?
40-50 ਰੁਪਏ ਹਜ਼ਾਰ ਹੀ ਸੜ ਗਿਆ। ਬੱਚੇ ਮੇਰੇ ਤਿੰਨ ਆ, ਦੋ ਗੁੱਡੀਆਂ ਤੇ ਇੱਕ ਮੁੰਡਾ।
ਇਹ ਇੱਕ ਕਮਰਾ ਇੱਧਰ ਹੈਗਾ, ਦੂਸਰਾ ਕਮਰਾ ਜਿਹੜਾ ਹੈਗਾ ਉਹ ਕਿਹਨਾਂ ਦਾ?
ਦੂਜਾ ਕਮਰਾ ਉੱਧਰ ਆ।
ਉਧਰ ਕੌਣ ਰਹਿੰਦਾ ਹੈ?
ਉੱਧਰ ਵੀ ਆਪਾਂ ਹੀ ਸਾਰੇ ਸਮਾਨ ਸਮੂਨ ਲਾਇਆ ਦਾ ਹੁੰਦਾ ਸੀ, ਸਟੋਰ ਵਾਂਗ ਬਣਾਇਆ ਦਾ, ਸਾਰਾ ਸਮਾਨ ਲਾਇਆ। ਇੱਧਰ ਵੀ ਮੇਰਾ ਸਮਾਨ ਸਾਰਾ, ਪੇਟੀ ਪੁੱਟੀ, ਫਰਿੱਜ ਫਰੁੱਜ, ਸਾਰਾ ਸਮਾਨ ਸੜ ਗਿਆ, ਤੁਹਾਡੇ ਸਾਹਮਣੇ ਵੇਖ ਲਓ।
ਪੇਟੀ ਪੁੱਟੀ ਵਗੈਰਾ ਇੱਧਰ ਰੱਖੇ ਦੇ ਨਾ।
ਕੁਝ ਪਤਾ ਲੱਗਦਾ ਕਿੱਦਾਂ ਜਿਹੜਾ ਇਹ ਸਰਕਟ ਹੋਇਆ ਜਾਂ ਕੁਛ?
LCD
ਜਾਂ
ਕੁੱਖ ਪਤਾ ਹੀ ਨਹੀਂ, ਜਿੱਦਾਂ ਅਸੀਂ ਘਰ ਹੀ ਹੈ ਨਹੀਂ, ਅਸੀਂ ਘਰੇ ਨਹੀਂ, ਸਾਰਾ ਸਮਾਨ ਤੇ ਸੜ ਗਿਆ। ਅਸੀਂ ਤੇ ਬਾਹਰ ਗਏ ਨੇ ਆਪਣੇ ਆਪਣੇ ਰਿਸ਼ਤੇਦਾਰਾਂ ਆਪਣੇ ਪੇਕੇ ਗਈ ਦੀ ਮੈਂ ਨਿਆਣੇ ਲੈ ਕੇ।
ਫਿਰ ਇਹ ਫਿਰ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਸਾਡਾ ਘਰ ਜਿਹੜਾ ਸੜ ਗਿਆ ਜਾਂ ਫੋਨ ਕਾਲ ਜਾਂਦੀ ਹੈ?
ਨਹੀਂ, ਮੈਂ ਆਇਆ ਨਾ ਸਵੇਰੇ, ਮੈਂ ਆਉਣਾ ਨਾ ਇੱਧਰ।
ਮੇਰਾ ਦਿਓਰ ਆਇਆ ਸੀ, ਉਹਨੂੰ ਪਤਾ ਲੱਗਾ, ਕਿਸੇ ਨੇ ਕਿਹਾ ਵੀ ਤੁਹਾਡੇ ਘਰੇ ਅੱਗ ਲੱਗੀ ਤੇ ਇਹ ਫਟਾਫਟ ਆ ਗਿਆ, ਐਂਬੂਲੈਂਸ ਬੁਲਾਈ, ਉਹਨਾਂ ਨੇ ਅੱਗ ਬੁਝਾਈ ਆਣ ਕੇ।
ਆ ਜਿਹੜਾ ਬੰਦਾ ਪੈਲੀ ਦਾ ਬੰਦਾ ਉਹ ਨੀ ਰਿਹਾ।
ਤੇ ਇਹਨਾਂ ਨੇ ਫਿਰ ਫੋਨ ਕੀਤਾ ਮੈਨੂੰ ਵੀ ਭਾਬੀ ਅੱਗ ਲੱਗ ਗਈ ਤੇ ਡੇਰੇ ਤੇ
ਆ ਬੰਦੇ ਨੇ ਪੈਲੀ ਠੇਕੇ ਲਈ ਦੀ ਆ।
ਇਹ ਕੱਟ ਕਰੀ, ਇੱਥੋਂ ਕੱਟ ਕਰੀ।
ਘਰ ਲੱਗ ਗਈ।
ਲੱਗਦੀ ਤੁਹਾਨੂੰ ਪਤਾ ਕਿਵੇਂ ਲੱਗਦਾ ਹੈ?
ਮੈਂ ਤੇ ਸਵੇਰੇ ਇੱਥੇ ਆਪਣੇ ਡੇਰਾ ਬਾਬਾ ਨਾਨਕ ਰਹਿੰਦੇ, ਮਾਤਾ ਪਿਤਾ ਰਹਿੰਦੇ ਆ, ਉਹਨਾਂ ਨਾਲ ਰਹਿੰਦਾ ਸੀ। ਇਹ ਬੱਚੇ ਸਾਰੇ ਉੱਥੇ ਚਲੇ ਗਏ ਸੀ ਆਪਣੇ ਨਾਨੀ ਘਰ, ਤੇ ਮੈਂ ਕਿਹਾ ਚਲੋ ਮੈਂ ਤੇ ਮੁੰਡਾ ਗਾਂ ਤੇ ਚਲੋ ਇੱਥੇ ਚੱਕਰ ਚੁੱਕਰ ਮਾਰਦਾ ਰਹਿੰਦਾ। ਤੇ ਰਾਤੀ ਮੈਂ ਸਵੇਰੇ ਨਹਾਤਾ ਹੀ ਆ ਤੇ ਛੋਟੇ ਭਰਾ ਦਾ ਫੋਨ ਆ ਗਿਆ, ਕਹਿੰਦਾ ਡੇਰੇ 'ਤੇ ਅੱਗ ਲੱਗੀ। ਮੈਂ ਸੋਚਿਆ ਉੱਦਾਂ ਨਾਰਮਲ ਲੱਗੀ ਹੋਣੀ, ਜਿੱਦਾਂ ਲੋਕ ਇਸ ਮੌਕੇ ਪੈਲੀਆਂ 'ਚ ਲਾਉਂਦੇ ਆ, ਨਾੜਾਂ ਨੂੰ ਅੱਗ ਲਾਉਂਦੇ ਆ। ਇਹਨੇ ਫੋਨ ਕੀਤਾ, ਕਹਿੰਦਾ ਗੱਡੀ ਲੈ ਕੇ ਆ, ਗੱਡੀ ਮੰਗਵਾ, ਅੱਗ ਬਹੁਤ ਜ਼ਿਆਦਾ ਲੱਗੀ ਹੈ। ਆਪਾਂ ਦਬੋ ਦਬ ਆ ਕੇ ਸਕੂਟੀ ਲਈ ਮੈਂ ਤੇ ਮਾਲਕਾਂ ਦੀ ਤੇ ਸਿੱਧੇ ਆ ਗਏ ਇੱਥੇ। ਇੱਥੇ ਆ ਕੇ ਵੇਖਿਆ ਤੇ ਸਾਰਾ ਕੁਛ ਹੀ ਸੜ ਕੇ ਸੁਆਹ ਹੋ ਗਿਆ ਦਾ ਜੀ।
ਸੜ ਕੇ ਸੁਆਹ ਹੋ ਗਿਆ।
ਮਤਲਬ ਕਿ ਮੈਂ ਅੰਦਰ ਆਹ ਵਾਲਾ ਦਰਵਾਜ਼ਾ ਖੋਲ੍ਹਿਆ ਵਾ, ਦਰਵਾਜ਼ਾ ਖੋਲ੍ਹਿਆ ਤੇ ਅੱਗੇ ਸਿਲੰਡਰ ਪਿਆ ਸੀ ਅੰਦਰ। ਸਿਲੰਡਰ ਦਾ ਖੋਲ੍ਹ ਕੇ ਰੈਗੂਲੇਟਰ ਸਿਲੰਡਰ ਮੈਂ ਦਬਾ ਦਬ ਜੀ ਬਾਹਰ ਕੱਢਿਆ ਜੀ। ਸਿਲੰਡਰ ਬਾਹਰ ਕੱਢ ਕੇ ਰੱਖਿਆ। ਮੈਂ ਕਿਹਾ ਸਿਲੰਡਰ ਪਾੜ ਦਿੰਦਾ ਤੇ ਸਾਰਾ ਹੀ ਘਰ ਹੀ ਉੱਡ ਜਾਣਾ ਸੀ। ਅੱਗ ਬਲਣ ਡਈ ਸੀ। ਫਿਰ ਮੈਂ ਆਪਣੇ ਬਾਊ ਨੂੰ ਫੋਨ ਕੀਤਾ ਏ, ਆਪਣੇ ਡੇਰੇ ਦੇ ਪ੍ਰਧਾਨ ਨੇ, ਉਹਨਾਂ ਨੇ ਫਟੋਫਟ ਫੋਨ ਕਰਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਜੀ। ਫਾਇਰ ਬ੍ਰਿਗੇਡ ਮਿੰਟ ਆ ਗਈ, ਮੈਂ 5 ਮਿੰਟਾਂ 'ਚ ਆ ਗਈ ਹੈ, ਮੌਕੇ 'ਤੇ ਆ ਗਈ। ਆ ਕੇ ਉਹਨਾਂ ਨੇ ਫਿਰ ਅੱਗ ਉੱਗ ਬੁਝਾਈ ਹੈ। ਪੇਟੀ ਦੇ ਅੰਦਰ ਅੱਗ ਲੱਗੀ ਦੀ ਸੀ, ਆਹ ਟਰੈਂਕਾਂ 'ਚ, ਆਹ ਬਾਹਰ ਵੇਖੋ ਟਰੈਂਕਾਂ ਦਾ ਹਾਲ ਕੀ ਹੋਇਆ ਵਾ।
ਜਿਹੜਾ ਹੈਗਾ ਜਿੰਨਾ ਕੁ ਉਹਨਾਂ ਨੇ ਬਚਾਇਆ।
ਇੱਕ ਚੀਜ਼ ਨਹੀਂ ਮਿਲ ਕੇ ਬਚੀ ਜਿਹੜੀ ਘਰ 'ਚ ਵਰਤਣ ਵਾਲੀ ਚੀਜ਼ ਹੈ, ਕੋਈ ਚੀਜ਼ ਨਹੀਂ ਬਚੀ ਹੈਗੀ, ਕੁਛ ਨਹੀਂ ਬਚਿਆ।
ਖਾਣ ਪੀਣ ਦਾ ਸਮਾਨ ਕੋਈ ਸਵੇਰ ਦਾ ਕੁਛ ਖਾਧਾ?
ਉਹ ਸਵੇਰੇ ਹੁਣ ਭਰਾ ਦੇ ਘਰੋਂ ਫੁਲਕੇ ਦੋ ਦੋ ਆਏ ਸੀ, ਰੋਟੀ ਖਾਧੀ ਹੈ। ਬਾਕੀ ਖਾਣ ਨੂੰ ਜੀਅ ਨਹੀਂ ਕਰਨ ਡਿਆ ਤੇ ਵੇਖ ਵੇਖ ਕੇ ਆਪਣਾ ਸਮਾਨ ਆਪੇ ਬਣਾਇਆ, ਚੀਜ਼ ਆਪੇ ਸੜ ਜਾਏ ਤੇ ਕਿੰਨਾ ਦੁੱਖ ਲੱਗਦਾ ਵਾ।
ਖਾਣਾ ਵੀ।
ਖਾਸ ਕਰ ਜਿਹੜਾ ਮਜ਼ਦੂਰ ਆਦਮੀ, ਦਿਹਾੜੀ ਵਾਲਾ ਆਦਮੀ ਹੈ, ਇਹ ਡੇਰਾ ਬਾਊ ਲੁਹਾਏ ਦਾ ਵਾ,
ਤੇ ਬਾਹਰ ਦਾ ਬੰਦਾ, ਇੱਥੇ ਦਾ ਨਹੀਂ ਹੈ।
ਜਿਨ੍ਹਾਂ ਦੀ ਇਹ ਪੈਲੀ ਹੈ।
ਪਠਾਨਕੋਟ ਦਾ।
ਹੁਣ ਸਮਾਂ ਜਿਹੜਾ ਹੈ ਉਹ ਵੀ ਜਿਹੜਾ ਸ਼ਾਮ ਦਾ ਹੁੰਦਾ ਜਾਂਦਾ, ਰਾਤ ਪੈਣ ਵਾਲੀ ਹੈ।
ਹਾਂਜੀ ਹਾਂਜੀ,
ਕੀ ਲੱਗਦਾ ਹੈ ਕਿ ਰਾਤ ਜਿਹੜਾ ਫਿਰ ਖਾਣ ਦਾ ਜਿਹੜਾ ਹੈ ਉਹ ਵੀ ਜਿਹੜਾ ਫਿਕਰ ਜਿਹੜਾ ਹੋ ਜਾਂਦਾ ਹੈ, ਤਾਂ
ਉਹ
ਹਾਂਜੀ ਹਾਂਜੀ।
ਕੀ ਲੱਗਦਾ ਕਿ ਕਿਵੇਂ ਹੁਣ ਗੁਜ਼ਾਰਾ ਹੋਊਗਾ?
ਤਾਂ ਹੋਣਾ ਹੀ ਹੈ। ਹੁਣ ਇੱਥੇ ਤਾਂ ਸਾਡੇ ਸਾਹਮਣੇ ਕੋਈ ਚੀਜ਼ ਨਹੀਂ ਹੈਗੀ ਜਿੱਥੇ ਅਸੀਂ ਬਣਾ ਕੇ ਖਾ ਲਈਏ ਜਾਂ ਕੁਛ। ਚਲੋ ਸਬਜ਼ੀ ਤਾਂ ਬਾਜ਼ਾਰੋਂ ਲੈ ਆਏਗਾ ਬੰਦਾ, ਪੈਸੇ ਧੇਲੇ ਨਾਲ। ਬਾਕੀ ਇੱਥੇ ਬਣਾਉਣ ਵਾਲਾ ਵਸਤੂ ਹੀ ਨਹੀਂ ਹੈਗੀ, ਨਾ ਕੋਈ ਚੀਜ਼ ਬਚੀ ਜਿਹਦੇ 'ਤੇ ਅਸੀਂ ਬਣਾ ਲਈਏ।
ਸਾਰਾ ਕੁਝ ਸੜ ਕੇ ਸੁਆਹ ਹੀ ਹੋ ਗਿਆ ਤੇ ਬਣਾਉਣਾ ਕੀ।
ਕੋਈ ਚੀਜ਼ ਹੀ ਨਹੀਂ ਬਚੀ। ਹੁਣ ਪਾਣੀ ਪੀਣ ਜੋਗਾ ਗਲਾਸ ਨਹੀਂ ਹੈਗਾ ਇੱਥੇ। ਆਹ ਵੇਖੋ ਤੁਹਾਡੇ ਸਾਹਮਣੇ, ਉੱਧਰ ਵੀ ਹੈ, LCD ਹੈ, TV ਹੈ, ਉਹ ਫਰਿੱਜ ਹੈ।
ਸਾਰੇ ਭਾਂਡੇ ਵੀ ਸੜ ਗਏ ਆ। ਫਰਿੱਜ ਵੀ ਸੜ ਗਈ।
ਫਰਿੱਜ ਦੀ ਉਹ ਲੱਗਦੀ ਨਹੀਂ ਹੈਗੀ ਫਰਿੱਜ ਹੈ। ਉਹ ਕੁੜੀ ਛੋਟੀ ਜਿਹੜੀ ਵੱਡੀ ਪਲੱਸ 2 ਕੀਤੀ ਸੀ, ਉਹਨੇ ਕੋਰਸ ਕੀਤਾ ਸੀ, ਭਤੀਜੀ ਸਾਡੀ, ਉਹ ਮਸ਼ੀਨ ਵਗੈਰਾ ਮਿਲੀ ਸੀ ਉਹਨੂੰ ਉੱਥੋਂ,
ਮਸ਼ੀਨ, ਨਵੀਂ ਮਸ਼ੀਨ ਮਿਲੀ ਹੈ
ਨਵੀਂ ਮਸ਼ੀਨ
ਨਵੀਂ ਮਸ਼ੀਨ ਮਿਲੀ ਸੀ।
ਥੋੜਾ ਚਿਰ ਹੋਇਆ ਤੇ ਮਸ਼ੀਨ
ਸਿਲਾਈ
ਆਹ ਵੇਖੋ।
ਦਾ।
ਸੈਂਟਰ ਚ ਮਿਲੀ।
ਕੀ ਕੀ ਲੱਗਦਾ ਹੈ ਕਿ ਜਿਸ ਵਕਤ ਅੱਗ ਲੱਗ ਜਾਂਦੀ ਹੈ ਤਾਂ ਲੋਕ ਜਿਹੜੇ ਨੇ ਉਹ ਪਿੰਡ ਦੇ ਤੁਹਾਨੂੰ ਜਿਹੜੇ ਮਦਦ ਵਾਸਤੇ ਆਉਂਦੇ ਨੇ, ਬੁਝਾਉਣ ਵਾਸਤੇ ਵੀ ਆਉਂਦੇ ਨੇ, ਤਾਂ ਜਿਹੜੇ ਪਿੰਡ ਦੇ ਵਿੱਚ ਜਿਹੜੇ ਹੁੰਦੇ ਨੇ ਆਪਣਾ ਵੋਟਾਂ ਪਾ ਕੇ ਅਸੀਂ ਜਿਹੜੇ ਚੁਣਿੰਦੇ ਜਿਹੜੇ ਚੁਣੇ ਹੁੰਦੇ ਨੇ ਜਾਂ ਮੰਤਰੀ ਕੋਈ ਤੁਹਾਡੇ ਇਲਾਕੇ ਦਾ ਜਾਂ ਕੋਈ ਤੁਹਾਡੇ ਕੋਲ ਪਹੁੰਚਦਾ ਹੈ?
ਹਾਂਜੀ, ਹਾਂਜੀ, ਹਾਂਜੀ।
ਮੰਤਰੀ ਨਹੀਂ ਆਇਆ, ਸਰਪੰਚ।
ਨਹੀਂ, ਸਾਡੇ ਮੰਤਰੀ ਨਹੀਂ, ਸਵੇਰੇ ਜਿਹੜੇ ਸਰਪੰਚ ਸੀ ਪਿੰਡ ਦੇ, ਸਾਬਕਾ ਵੀ ਅਤੇ ਮੌਜੂਦਾ ਵੀ, ਸਾਰੇ ਆਏ ਆ
ਸਰਪੰਚ ਤੇ ਆਏ ਪਿੰਡ ਦੇ।
ਸਾਰਾ ਪਿੰਡ ਹੀ ਆਇਆ ਜੀ।
ਸਵੇਰੇ, ਸਾਰਾ ਪਿੰਡ ਹੀ ਆਇਆ।
ਸਾਰਾ ਪਿੰਡ ਹੀ ਆਇਆ।
ਬਾਕੀ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਡੇਰਾ ਬਾਬਾ ਨਾਨਕ ਦੇ, ਉਹ ਸਵੇਰੇ ਆਪ ਆਏ ਦੇ ਸੀ, ਉਹਨਾਂ ਨੇ ਮੌਕੇ 'ਤੇ ਵੇਖਿਆ ਵਾ।
ਉਹ ਵੀ ਆਏ।
ਬਾਕੀ ਵੇਖ ਲਓ ਹੁਣ ਤੁਹਾਡੇ ਸਾਹਮਣੇ।
ਇਹ ਸੁਣਨ ਦੇ ਵਿੱਚ ਆਇਆ ਕਿ ਘਰ ਵੀ ਤੁਹਾਡਾ ਜਿਹੜਾ ਆਪਣਾ ਨਹੀਂ ਹੈਗਾ, ਤੁਸੀਂ ਇੱਥੇ ਕਾਫੀ ਟਾਈਮ ਤੋਂ ਰਹੇ।
ਨਹੀਂ ਨਹੀਂ, ਹਾਂਜੀ, ਸਹੀ ਗੱਲ ਆ।
ਘਰ ਨਹੀਂ ਹੈਗਾ।
ਹਾਂਜੀ, ਹਾਂਜੀ।
ਆਪਣਾ
ਇਹ ਮਤਲਬ ਕਿ ਆਪਣੇ ਡੇਰਾ ਬੱਸ ਸਰਵਿਸ ਵਾਲੇ ਆ, ਰਾਮ ਲਭਾਇਆ, ਉਹਨਾਂ ਦਾ ਡੇਰਾ ਵਾ, ਉਹਨਾਂ ਦੀ ਪੈਲੀ ਹੈ ਸਾਰੀ। ਅਸੀਂ ਇੱਥੇ 50 ਕੁ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਅਤੇ ਉਹਨਾਂ ਦਾ ਡੇਰਾ ਇੱਥੇ। ਬਸ ਆਪਣਾ ਸਮਾਨ ਸਾਡਾ ਆਪਣਾ ਸਾਰਾ ਜਿਹੜਾ।
ਜਦੋਂ ਪਹਿਲਾਂ ਵਾਹੁੰਦੇ ਸੀ ਉਦੋਂ ਅਸੀਂ ਕੰਮ ਕਰਦੇ ਹੁਣ।
ਇਹ ਇੱਕ ਚੀਜ਼ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਜਿਹੜਾ ਭਾਰਤ ਪਾਕਿਸਤਾਨ ਦਾ ਜਿਹੜਾ ਜੰਗ ਲੱਗੀ ਸੀਗੀ ਜਾਂ ਗੋਲੇ ਜਿਹੜੇ ਚੱਲ ਰਹੇ ਸੀ, ਉਸ ਦੇ ਨਾਲ ਜਿਹੜਾ ਨੁਕਸਾਨ ਹੋਇਆ ਤੇ ਜਿਹੜਾ ਇਸ ਤਰ੍ਹਾਂ ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ। ਹੁਣ ਇਹ ਸਾਨੂੰ ਕਿਸ ਚੀਜ਼ ਦਾ ਨੌਲੇਜ ਨਹੀਂ, ਨਾ ਪਤਾ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਹੈ। ਹੁਣ ਇਹ ਇਸ ਚੀਜ਼ ਦਾ ਨਹੀਂ ਸਾਨੂੰ ਕੋਈ ਪਤਾ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ। ਸਾਨੂੰ ਬਸ ਸਵੇਰੇ ਪਤਾ ਲੱਗਾ, ਇਹਨੂੰ ਵੀ ਸਵੇਰੇ ਹੀ ਪਤਾ ਲੱਗਾ, ਇੱਧਰ ਆਇਆ ਅਤੇ ਰਾਤ ਕਿਸੇ ਨੂੰ ਨਹੀਂ ਪਤਾ ਕਿ ਕਿੰਨੇ ਵਜੇ ਅੱਗ ਲੱਗੀ ਹੈ।
ਮੈਨੂੰ ਸਵੇਰੇ ਪਤਾ ਲੱਗਾ, ਫਿਰ ਸ਼ਹਿਰ ਨੂੰ ਫੋਨ
9 ਵਜੇ ਤੱਕ ਇੱਥੇ ਪੈਲੀ 'ਚ ਲੋਕ ਕੰਮ ਕਰਦੇ ਆ।
ਅੱਗੇ ਵੀ ਜਾਂਦੀ ਰਹੀ ਅੱਗੇ।
ਸਾਡੇ ਪਿੰਡ ਦਾ ਹੀ ਮੁੰਡਾ ਆ, ਫੌਜੀਆਂ ਦੀ ਹੈਗੀ ਇੱਥੇ ਪੋਸਟ, ਉਹ 9 ਵਜੇ ਦੁੱਧ ਦੇ ਕੇ ਗਿਆ। ਉਹ ਡੇਰੇ ਵਾਲਾ ਮੁੰਡਾ ਦੁੱਧ ਦੇ ਕੇ ਗਿਆ, ਉਦੋਂ ਕਹਿੰਦਾ ਕੋਈ ਇਹੀ ਗੱਲ ਅੱਗ ਲੱਗੀ ਹੁੰਦੀ ਤਾਂ ਕੋਈ ਲੰਘਦਾ ਤਾਂ ਉਹਨੇ ਵੇਖ ਕੇ ਦੱਸਣਾ ਹੀ ਨਾ ਅੱਗ ਲੱਗੀ ਬਈ, ਪਿੰਡ ਦੱਸਦਾ।
ਧੂੰਆਂ ਲੱਗ ਗਿਆ।
ਜੇ ਆਪ ਨਹੀਂ ਕੁਛ ਕਰਨ ਜੋਗਾ, ਪਿੰਡ ਦੱਸਦਾ ਕਿ ਫਲਾਣੇ ਡੇਰੇ 'ਤੇ ਅੱਗ ਲੱਗੀ ਹੈ। ਪਰ ਇਹ ਕਹਿੰਦੇ ਆ ਕਿ 9-10 ਵਜੇ ਦੇ ਬਾਅਦ ਹੀ ਹੋਈ ਗੱਲ, ਜਾਂ ਲੱਗੀ ਹੈ ਜਾਂ ਲਗਾਈ ਹੈ, ਇਸ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ।
ਜਿਹੜਾ ਘਰ ਦੇ ਵਿੱਚ ਜਿਹੜਾ ਹੈ ਮਿਹਨਤ ਦੇ ਨਾਲ, ਮਜ਼ਦੂਰੀ ਦੇ ਨਾਲ ਜਿਹੜਾ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀਗਾ, ਜਿਹੜਾ ਪਲੀ ਪਲੀ ਕਰਕੇ ਆਪਣਾ ਜਿਹੜਾ ਸਮਾਨ ਜੋੜਿਆ ਸੀਗਾ, ਦੁੱਖ ਦੀਆਂ ਲਾਟਾਂ ਤੇ ਕਿਤੇ ਨਾ ਕਿਤੇ ਨਿਕਲਦੀਆਂ ਨੇ।
ਹਾਂਜੀ, ਹਾਂਜੀ। ਉਹ ਤਾਂ ਨਿਕਲਦੀ ਹੈ ਜਨਾਬ। ਉਹ ਵੇਖਣ ਨੂੰ ਜੀਅ ਨਹੀਂ ਕਰਨ ਡਿਆ, ਸਵੇਰ ਦੇ ਰੋਈ ਜਾਣ ਡਿਆ, ਰੋਈ ਜਾਣ ਡਿਆ। ਨਾ ਕੁਛ ਖਾਣ ਨੂੰ ਜੀਅ ਕਰਨ ਡਿਆ, ਨਾ ਕੁਛ ਪੀਣ ਨੂੰ ਜੀਅ ਕਰਨ ਡਿਆ। ਬਰਦਾਸ਼ਤ ਹੀ ਨਹੀਂ ਹੁੰਦਾ ਵੇਖ ਵੇਖ ਕੇ। ਮੇਰਾ ਦਿਮਾਗ ਹੀ ਸਵੇਰ ਦਾ ਪਤਾ ਨਹੀਂ ਲੱਗਣ ਡਿਆ ਕੀ ਬਣਿਆ ਅਤੇ ਕੀ ਬਣ ਗਿਆ। ਅਜੇ ਲੜਾਈ ਦਾ ਚਲੋ ਡਰ ਹੀ ਸਾਨੂੰ, ਲੜਾਈ ਲੜਾਈ ਉਹ ਤਾਂ ਅਸੀਂ ਕਹਿੰਦੇ ਹਾਂ ਕਿ ਸਾਰਿਆਂ ਨਾਲ ਹੈ, ਸਾਡੇ ਇਕੱਲੇ ਨਾਲ ਨਹੀਂ ਹੈਗੀ।
ਉਹ ਲੜਾਈ ਦਿਮਾਗ ਚੋਂ ਨਿਕਲ ਗਿਆ, ਦਿਮਾਗ ਚੋਂ ਨਿਕਲ ਗਿਆ ਕਿ ਸਾਡੀ
ਜੇ ਲੜਾਈ ਲੱਗਦੀ ਤਾਂ ਸਾਰੇ ਹਿੰਦੁਸਤਾਨ ਨਾਲ ਲੱਗਣੀ ਸੀ, ਪਰ ਇਹ ਸਾਡੇ ਇਕੱਲੇ ਨਾਲ ਹੀ ਲੱਗ ਗਈ ਨਾ।
ਇਹ ਸਾਡਾ ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਸਰ ਸਾਡੀ ਕੋਈ ਨਹੀਂ ਹੈਗੀ, ਸਰਕਾਰ ਕੋਲ ਇਹੀ ਮੰਗ ਹੈ ਕਿ ਜੇ ਸਾਡਾ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਮਿਲ ਜੇ ਸਾਨੂੰ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਇਨਸਾਫ ਚਾਹੀਦਾ ਬਸ। ਜੇ ਸਾਡੇ ਨਾਲ ਹੋਇਆ ਵਾ ਉਹਦਾ ਇਨਸਾਫ ਮਿਲ ਜੇ ਸਾਨੂੰ, ਹੋਰ ਕੋਈ ਮੰਗ ਨਹੀਂ ਹੈ।
ਜੀ ਬਿਲਕੁਲ, ਭਾਰਤ ਪਾਕਿਸਤਾਨ ਦੀ ਸੀਮਾ ਤੇ ਪਿੰਡ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਤਾਂ ਉਸ ਪਰਿਵਾਰ ਦੇ ਨਾਲ ਕਿਹੋ ਜਿਹੇ ਹਾਲਾਤ ਵਿੱਚ ਕੀ ਬੀਤੀ ਉਹਨਾਂ ਦੇ ਨਾਲ, ਘਰ ਦਾ ਜਿਹੜਾ ਸਮਾਨ ਜਿਹੜਾ ਸਾਰਾ ਸੜ ਕੇ ਜਿਹੜਾ ਸਵਾਹ ਹੋ ਗਿਆ ਹੈ।